ਸੋ ਕੀ ਹਾਲ ਚਾਲ ਆ ਜੀ? ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਰਸ਼ਨ ਕਰਨੇ ਆ ਗੁਰਦੁਆਰਾ ਸਾਹਿਬ ਬੇਰ ਸਾਹਿਬ ਦੇ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਬੇਰ ਸਾਹਿਬ ਦੇ ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਵੀ ਕਰਵਾਉਂਦੇ ਹਾਂ। ਵੀਡੀਓ ਤੁਸੀਂ ਸਾਰੀਆਂ ਦੇਖਿਓ ਤੇ ਵੀਡੀਓ ਸਾਰੀ ਕੰਪਲੀਟ ਦੇਖਿਆ ਕਰੋ ਤੇ ਸਾਰਾ ਆਪਾਂ ਉਹਦੇ ਵਿੱਚ ਗੁਰਦੁਆਰਾ ਸਾਹਿਬ ਦੇ ਇਤਿਹਾਸ ਵੀ ਸਾਂਝਾ ਕਰਦੇ ਹਾਂ ਤੇ ਸਾਰਾ ਮੈਂ ਤੁਹਾਨੂੰ ਅੰਦਰੋਂ ਵੀ ਦਰਸ਼ਨ ਕਰਵਾਉਣਾ। ਸੋ ਇਹ ਸਭ ਤੋਂ ਪਹਿਲਾਂ ਆਪਣੇ ਕੋਲ ਸਥਾਨ ਆ ਜਾਂਦਾ ਜੀ ਸਮਾਧ ਬਾਬਾ ਡੱਲ ਸਿੰਘ ਜੀ ਦੀ। ਸੋ ਇਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ, ਗੁਰੂ ਮਹਾਰਾਜ ਜੀ ਨੂੰ ਬੰਦੂਕ ਵੀ ਭੇਟਾ ਕੀਤੀ ਸੀ। ਇੱਧਰਲੇ ਪਾਸੇ ਆ ਜਾਂਦਾ ਜੀ ਆਪਣੇ ਦਮਦਮਾ ਸਾਹਿਬ ਗੁਰਦੁਆਰਾ। ਹੁਣ ਆਪਾਂ ਚੱਲਦੇ ਹਾਂ ਬੇਰ ਸਾਹਿਬ ਦਰਸ਼ਨ ਕਰਦੇ ਹਾਂ। ਇੱਧਰ ਦੀ ਆ ਜਾਓ। ਗੁਰੂ ਮਹਾਰਾਜ ਜੀ ਦੇ ਜਦੋਂ ਪਰਿਵਾਰ ਵਿਛੜ ਗਿਆ ਸੀ, ਉਸ ਤੋਂ ਬਾਅਦ ਮਾਛੀਵਾੜਾ ਸਾਹਿਬ ਹੁੰਦੇ, ਚਮਕੌਰ ਸਾਹਿਬ ਹੁੰਦੇ ਤੇ ਗੁਰੂ ਸਾਹਿਬ ਆਪਣੇ ਮੁਕਤਸਰ ਸਾਹਿਬ ਗਏ। ਉਸ ਤੋਂ ਬਾਅਦ ਗੁਰੂ ਮਹਾਰਾਜ ਜੀ ਇੱਥੇ ਬਿਰਾਜਮਾਨ ਹੋਏ ਦਮਦਮਾ ਸਾਹਿਬ। ਸੋ ਇੱਥੇ ਆ ਕੇ ਇੱਕ ਉੱਚੇ ਟਿੱਲੇ 'ਤੇ ਗੁਰੂ ਮਹਾਰਾਜ ਜੀ ਨੇ ਦਮ ਲਿਆ ਸੀ। ਸੋ ਆਪਣਾ ਇਸ ਸਥਾਨ ਦਾ ਦਮਦਮਾ ਸਾਹਿਬ ਪਿਆ ਅਤੇ ਉਹਦੇ ਨਾਲ ਹੀ ਜੁੜੇ ਆਪਣੇ ਬਾਕੀ ਸਾਰੇ ਗੁਰਦੁਆਰਾ ਸਾਹਿਬ ਨਾਲ ਇਤਿਹਾਸ ਜੁੜੇ ਹੋਏ ਆ। ਅਤੇ ਸਾਹਮਣੇ ਆਪਾਂ ਹੁਣ ਆ ਗਏ ਹੋਏ ਆ ਗੁਰਦੁਆਰਾ ਸਾਹਿਬ ਬੇਰ ਸਾਹਿਬ ਅਤੇ ਕਰਵਾਉਂਦੇ ਹਾਂ ਆਪਾਂ ਤੁਹਾਨੂੰ ਇੱਥੇ ਦੇ ਦਰਸ਼ਨ। ਹੁਣ ਚੱਲਦੇ ਹਾਂ ਆਪਾਂ ਅੰਦਰ। ਚਲੋ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਬੇਰ ਸਾਹਿਬ ਦੇ ਅੰਦਰ ਦਰਸ਼ਨ ਕਰਨ। ਵੀਡੀਓ ਵਧੀਆ ਲੱਗੀ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਸਾਰੀ ਵੇਖਿਓ। ਹਾਂਜੀ,
ਚੌਥਾ ਤਖਤ ਕਹਿੰਦਾ, ਪੰਜਵਾਂ ਤਖਤ।
ਕਿੱਥੇ ਲਿਖਿਆ? ਮੈਂ ਜਿਹੜਾ ਇਤਿਹਾਸ ਪੜ੍ਹਿਆ ਉੱਥੇ ਦਮਦਮਾ ਸਾਹਿਬ ਦੇ ਬਾਹਰ,
ਉਹ ਬਾਬੇ ਨੇ ਵੀ ਕਹਿੰਦਾ ਚੌਥਾ ਤਖਤ ਦੀ ਨਾਲ ਹੀ ਹੋਣਾ ਕਹਿੰਦਾ।
ਤੇ ਮੈਂ ਉੱਥੇ ਪੜ੍ਹਿਆ, ਉੱਥੇ ਲਿਖਿਆ ਚੌਥਾ ਤਖਤ ਆ, ਤੇ ਪਹਿਲਾਂ ਮੈਂ ਵੀ ਪੰਜਵਾਂ ਹੀ ਸੀ, ਮੈਨੂੰ ਵੀ ਪਤਾ ਨਹੀਂ, ਚੈੱਕ ਕਰ ਲੈਂਦੇ ਹਾਂ ਬਾਬਾ ਜੀ ਤੋਂ ਕਨਫਰਮ ਕਰ ਲੈਂਦੇ ਹਾਂ ਆਪਾਂ।
ਆਹ ਤੇ ਹੁਣ
ਮੁੱਖ ਦਫ਼ਤਰ
ਆਹ ਦੇ ਸਰੋਵਰ
ਦਸਵੀਂ ਛਾਉਣੀ ਬਾਬਾ ਬੁੱਢਾ ਸਿੰਘ, ਪੰਜਵਾਂ ਤਖਤ। ਇੱਧਰ ਵੀ ਹੈਗਾ ਸਰੋਵਰ।
ਉੱਧਰ ਵੀ ਆ।
ਇੱਧਰ ਆ ਗੁਰਦੁਆਰਾ ਸਾਹਿਬ ਦਾ ਇਤਿਹਾਸ ਤੁਹਾਡੇ ਨਾਲ ਮੈਂ ਸਾਂਝਾ ਕਰ ਦਿੰਦਾ। ਬੇਰ ਸਾਹਿਬ ਦੇ ਸਰ ਪਾਤਸ਼ਾਹ ਦਸਵੀਂ ਯਾਦਗਾਰ ਬਾਬਾ ਦੀਪ ਸਿੰਘ ਜੀ, ਸ਼ਹੀਦ ਨਿਹੰਗ ਸਿੰਘ ਛਾਉਣੀ ਨਿਹੰਗ ਸਿੰਘ ਬੁੱਢਾ ਦਲ ਸ਼੍ਰੋਮਣੀ ਪੰਥ ਅਕਾਲੀ ਬਾਬਾ ਬੁੱਢਾ ਦਲ ਤਖਤ ਪੰਜਵਾਂ ਚੱਲਦਾ ਵਹੀਰ ਚੱਕਰਵਰਤੀ ਨਿਹੰਗ ਸਿੰਘ ਪੰਜਾਬ ਭਾਰਤ ਵਿਸ਼ਵ ਸਰਪ੍ਰਸਤ ਸਿੰਘ ਜਥੇਦਾਰ ਪੀਰ ਬਾਬਾ 96 ਕਰੋੜ ਸ਼੍ਰੀ ਕਿਉਂ ਸਿੰਘ ਤੋਂ। ਅੱਛਾ, ਇਹ ਇਹਨਾਂ ਨੇ ਲਿਖਿਆ ਹੋਇਆ, ਉਹਨਾਂ ਵੱਲੋਂ ਸੇਵਾ ਕਰਾਈ, ਇਹ ਇਤਿਹਾਸ ਨਹੀਂ ਲਿਖਿਆ।
ਪੰਜਵਾਂ ਤਖਤ ਹੈ। ਤੂੰ ਚੌਥਾ ਕਹਿੰਦਾ, ਮੈਂ ਵੀ ਹਾਂ।
ਮੈਂ ਵੈਸੇ ਪਹਿਲਾਂ ਤੁਹਾਨੂੰ ਸਵੇਰੇ ਪੰਜਵੇਂ ਹੀ ਕਿਹਾ ਸੀ, ਤੇ ਉਹ ਤੋਂ ਬਾਅਦ ਫਿਰ ਮੈਂ ਜਦੋਂ ਅੱਗੇ ਵੇਖਿਆ ਫਿਰ ਮੈਂ ਵੀ
ਇਹ ਨਿਸ਼ਾਨੀਆਂ ਹੋ ਗਈਆਂ।
ਵਾਹਿ। ਸੋ ਇਹ ਆਪਾਂ ਹੁਣ ਗੁਰਦੁਆਰਾ ਸਾਹਿਬ ਦੇ ਅੰਦਰ ਦਰਸ਼ਨ ਕਰਕੇ ਆਏ ਹਾਂ। ਹਾਂਜੀ, ਸੋ ਇਹੀ ਉਹ ਇਤਿਹਾਸਿਕ ਬੇਰੀ ਆ ਉਸ ਸਥਾਨ ਦੀ ਲੱਗੀ ਹੋਈ। ਸੋ ਇਸ ਸਥਾਨ ਦੇ ਉੱਤੇ ਬਾਬਾ ਦੀਪ ਸਿੰਘ ਜੀ ਤੇਗ ਤਿਆਰ ਕਰਕੇ ਸੰਗਤ ਨੂੰ ਵਰਤਾਉਂਦੇ ਹੁੰਦੇ ਸੀ। ਉੱਧਰ ਦੀ ਆਪਾਂ ਨੀਚੇ ਦਰਸ਼ਨ ਕਰਨ ਜਾਣਾ ਵਾਲਾ, ਗੇਟ ਨਹੀਂ ਖੁੱਲ੍ਹਾ ਸੀਗਾ, ਉੱਧਰ ਦੀ ਜਾਣਾ। ਚਲੀਏ,
ਫੇਰ ਬਹੁਤ ਲੱਗਦਾ ਮੈਨੂੰ।
ਬੇਰ ਲੱਗਦੇ ਹੋਣਗੇ, ਹੁਣ ਤਾਂ ਲੱਗੇ ਨਹੀਂ ਪਰ।
ਮੈਂ ਵੀ ਹਲੇ ਦਰਬਾਰ ਸਾਹਿਬ ਦੀ ਜਗ੍ਹਾ ਦੇਖਣ ਵਾਲੀਆਂ ਬਹੁਤ ਬਹੁਤ ਵਧੀਆ ਵਧੀਆ ਨੇ, ਜਿੱਥੇ ਆਪਾਂ ਕਿਤੇ ਗਏ ਨਹੀਂ ਹੈਗੇ।
ਹਾਂਜੀ। ਹੂੰ
ਸਾਰੀਆਂ ਦੇਖਣੀਆਂ ਚਾਹੀਦੀਆਂ।
ਹੂੰ ਸਭ ਪਾਸੇ ਦਰਸ਼ਨ ਕਰਨੇ ਚਾਹੀਦੇ।
ਮੈਂ ਇੱਕ ਦਿਨ ਟੀਵੀ ਦੇਖਣ ਲੱਗ ਗਿਆ,
ਹੂੰ
ਉਹ ਪਾਈ ਆ ਪੰਜਾਬ ਦਾ ਬਾਬਾ ਜੀ ਦਾ। ਉਹ ਮੈਂ ਨਾਂ ਸੁਣ ਕੇ ਹੈਰਾਨ ਹੋ ਗਿਆ, ਗਈ ਕਿੱਥੇ ਨਾ ਹੀ ਵੇਚਣਾ ਸੀ, ਇੰਨੀ ਜਗ੍ਹਾ ਵਧੀਆ ਬਣੀ।
ਇਸ ਸਥਾਨ 'ਤੇ ਬਾਬਾ ਜੀ ਦੀਪ ਸਿੰਘ ਦੋਵੇਂ ਪਾਤਸ਼ਾਹ ਸ਼ਹੀਦੀ ਤਿਆਰ ਹੋਏ। ਗਰੀਬ।
ਨਹੀਂ, ਅਗਲੇ ਨੂੰ ਸੌ ਤਿਆਰੀ ਆ। ਉਹ ਨਹੀਂ, ਮਤਲਬ ਵੀ ਅਗਲੇ ਨੇ ਸੌ ਤਿਆਰੀ ਕਰਨੀ ਹੁੰਦੀ, ਰੋਟੀ ਪਾਣੀ ਪਕਾਉਣਾ ਹੁੰਦਾ। ਪਿੰਡ ਥਾਂ ਹੈਗਾ।
ਜਾਣਾ ਸੀ ਚੰਡੀਗੜ੍ਹ ਤਾਂ ਹੀ ਕਰੇ
ਤੇ ਕਿਹੜਾ ਉੱਥੇ ਰਹਿਣਾ ਸੀਗਾ, ਆ ਤੇ ਜਾਣਾ ਹੀ ਸੀ ਉਹਨੇ।
ਤੁਹਾਡਾ ਹੀ ਹੋਣਾ ਸੀ ਪਤਾ।
ਪਾਣੀ ਨਹੀਂ ਹੁੰਦਾ।
ਜਲ ਛਕ ਲਿਆ ਜੀ ਆਪਾਂ, ਹੁਣ ਰੇਤੇ ਨਾਲ ਬਰਤਨ ਮਾਂਜਦੇ ਹਾਂ। ਇਹ ਆਪਾਂ ਦਰਸ਼ਨ ਕਰ ਰਹੇ ਹਾਂ ਗੁਰਦੁਆਰਾ ਸਾਹਿਬ ਬੇਰ ਸਾਹਿਬ ਦੇ। ਵਾਹਿਗੁਰੂ। ਹੁਣ ਆਪਾਂ ਚੱਲਦੇ ਹਾਂ ਅਜਾਇਬ ਘਰ। ਪਾਲਕੀ। ਅੱਛਾ, ਉਸ ਟਾਈਮ ਦੇ ਵਿੱਚ ਗੁਰੂ ਮਹਾਰਾਜ ਦੀ ਪਾਲਕੀ ਇਸ ਜਹਾਜ਼ ਵਿੱਚ ਲਿਆਈ ਜਾਂਦੀ ਸੀ। ਜਿਵੇਂ ਅੱਜ ਦੇ ਟਾਈਮ ਦੇ ਵਿੱਚ ਗੱਡੀਆਂ ਆ ਗਈਆਂ ਨੇ, ਪਹਿਲਾਂ ਉਸ ਟਾਈਮ ਦੇ ਵਿੱਚ ਇਹ ਤਿਆਰ ਕੀਤਾ ਗਿਆ ਸੀਗਾ, ਜਿਸ ਨੂੰ ਗੁਰੂ ਕੇ ਜਹਾਜ਼ ਕਹਿੰਦੇ ਆ। ਵੀਰ ਗੋਬਿੰਦ ਸਿੰਘ ਜੀ ਜਹਾਜ਼ ਨੂੰ ਤਿਆਰ ਕੀਤਾ।
ਅਜਾਇਬ ਘਰ ਨਾ ਮੁਕਤਸਰ ਸਾਹਿਬ ਦਾ ਦਿਖਾਇਆ ਹੋਇਆ ਇਤਿਹਾਸ। ਕਹਿੰਦੇ ਕੋਈ ਜੱਥਾ ਹੈਗਾ। ਹਾਂਜੀ।
ਗੁਰੂ ਸਾਹਿਬ ਦੀ ਸੇਵਾ ਕਰਦਾ ਰਿਹਾ।
ਸੋ ਇਹ ਆਪਾਂ ਦਰਸ਼ਨ ਕੀਤੇ ਜੀ ਗੁਰਦੁਆਰਾ ਸਾਹਿਬ ਬੇਰ ਸਾਹਿਬ ਦੇ। ਵੀਡੀਓ ਵਧੀਆ ਲੱਗੀ, ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।